K F C ਇੱਕ ਸਵਾਦ ਜਿਸ ਨੂੰ ਹਰ ਉਮਰ ਦਾ ਬੰਦਾ ਪਸੰਦ ਕਰਦਾ ਹੈ, ਚਾਹੇ ਬੱਚਾ ਹੋਵੇ, ਚਾਹੇ ਜਵਾਨ ਜਾਂ ਫਿਰ ਬਜ਼ੁਰਗ, ਹਰ ਕੋਈ ਇਸ ਦੇ ਸਵਾਦ ਦਾ ਦੀਵਾਨਾ ਹੈ। ਅੱਜ K F C ਦੇ ਦੁਨੀਆ ਭਰ ਵਿੱਚ ਤੀਹ ਹਜ਼ਾਰ ਤੋਂ ਵੱਧ ਆਊਟਲੈਟ ਹਨ, ਪਰ ਸਭ ਤੋਂ ਵੱਡੀ ਗੱਲ, ਅੱਜ ਤੱਕ ਕੋਈ ਵੀ ਬ੍ਰਾਂਡ K F C ਦੇ ਸਵਾਦ ਨੂੰ ਨਾ ਤਾਂ ਸਮਝ ਸਕਿਆ ਤੇ ਨਾ ਹੀ ਕਾਪੀ ਕਰ ਸਕਿਆ। ਇਹ ਸਿਰਫ ਚਿਕਨ ਨਹੀਂ, ਇਹ ਇੱਕ ਲੈਗੇਸੀ ਹੈ, ਇੱਕ ਇਤਿਹਾਸ ਹੈ ਜੋ ਇੱਕ ਅਜਿਹੇ ਵਿਅਕਤੀ ਤੋਂ ਬਣਿਆ ਜਿਸ ਨੇ ਹਾਰ ਮੰਨਣਾ ਕਦੇ ਸਿੱਖਿਆ ਹੀ ਨਹੀਂ। ਪੂਰੇ ਇੱਕ ਹਜ਼ਾਰ ਨੌ ਵਾਰੀ ਉਹਦੀ ਰੈਸਿਪੀ ਰਿਜੈਕਟ ਹੋਈ, ਪਰ ਉਹ ਟੁੱਟਿਆ ਨਹੀਂ। ਇਹ ਕਹਾਣੀ ਹੈ ਹਾਰਲੈਂਡ ਸੈਂਡਰਸ ਦੀ, ਜਿਸ ਨੇ ਪੈਂਹਠ ਸਾਲ ਦੀ ਉਮਰ ਵਿੱਚ ਇੱਕ ਨਿੱਕੀ ਜਿਹੀ ਰਸੋਈ ਤੋਂ ਦੁਨੀਆ ਦਾ ਸਭ ਤੋਂ ਮਸ਼ਹੂਰ ਸਵਾਦ ਤਿਆਰ ਕਰ ਦਿੱਤਾ ਤੇ ਸਾਬਤ ਕਰ ਦਿੱਤਾ ਕਿ ਕਾਮਯਾਬੀ ਦੀ ਕੋਈ ਉਮਰ ਨਹੀਂ ਹੁੰਦੀ। ਕਰਨਲ ਹਾਰਲੈਂਡ ਸੈਂਡਰਸ ਦਾ ਜਨਮ ਨੌ ਸਤੰਬਰ ਅਠਾਰਾਂ ਸੌ ਨੱਬੇ ਵਿੱਚ ਹੈਨਰੀਵਿਲੇ, ਇੰਡੀਆਨਾ, ਯੂਨਾਈਟਿਡ ਸਟੇਟਸ ਵਿੱਚ ਹੋਇਆ। ਉਹ ਸਿਰਫ ਪੰਜ ਸਾਲ ਦੇ ਸਨ ਜਦ ਉਹਨਾਂ ਦੇ ਪਿਤਾ ਇਸ ਦੁਨੀਆ ਤੋਂ ਚੱਲ ਵਸੇ। ਸੈਂਡਰਸ ਤਿੰਨ ਭਾਈ ਭੈਣਾਂ ਵਿੱਚੋਂ ਸਭ ਤੋਂ ਵੱਡੇ ਸਨ। ਪਿਤਾ ਦੀ ਮੌਤ ਤੋਂ ਬਾਅਦ ਪਰਿਵਾਰ ਦੀ ਜ਼ਿੰਮੇਵਾਰੀ ਸੈਂਡਰਸ ਦੇ ਮੋਢਿਆਂ ਤੇ ਆ ਪਈ। ਪਰਿਵਾਰ ਚਲਾਉਣ ਲਈ ਕਰਨਲ ਸੈਂਡਰਸ ਦੀ ਮਾਤਾ ਇੱਕ ਫੈਕਟਰੀ ਵਿੱਚ ਕੰਮ ਕਰਦੀ ਸੀ ਤੇ ਉਸ ਦੇ ਪਿੱਛੋਂ ਸੈਂਡਰਸ ਆਪਣੇ ਛੋਟੇ ਭੈਣ ਭਰਾਵਾਂ ਦਾ ਖਿਆਲ ਰੱਖਦੇ ਸੀ। ਸਿਰਫ ਸੱਤ ਸਾਲ ਦੀ ਉਮਰ ਵਿੱਚ ਹੀ ਉਹਨਾਂ ਨੇ ਖਾਣਾ ਬਣਾਉਣਾ ਸਿੱਖ ਲਿਆ ਸੀ। ਜਦ ਬਾਰਾਂ ਸਾਲ ਦੇ ਹੋਏ ਤਾਂ ਇਹਨਾਂ ਦੀ ਮਾਤਾ ਜੀ ਨੇ ਦੂਜਾ ਵਿਆਹ ਕਰਵਾ ਲਿਆ ਤੇ ਉਹਨਾਂ ਦਾ ਮਤਰੇਆ ਪਿਓ ਉਹਨਾਂ ਨੂੰ ਜਰਾ ਵੀ ਪਸੰਦ ਨਹੀਂ ਸੀ ਕਰਦਾ। ਸੈਂਡਰਸ ਨੇ ਆਪਣੀ ਮਾਂ ਦਾ ਘਰ ਛੱਡ ਕੇ ਆਪਣੀ ਇੱਕ ਆਂਟੀ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਤੇ ਖੇਤਾਂ ਵਿੱਚ ਮਜ਼ਦੂਰੀ ਕਰਨ ਲੱਗਾ। ਸਿਰਫ ਸੋਲਾਂ ਸਾਲ ਦੀ ਉਮਰ ਵਿੱਚ ਸੈਂਡਰਸ ਜਿਵੇਂ ਕਿਵੇਂ ਆਪਣੀ ਅਸਲ ਉਮਰ ਛੁਪਾ ਕੇ, ਝੂਠ ਬੋਲ ਕੇ ਸੈਨਾ ਵਿੱਚ ਭਰਤੀ ਹੋ ਗਏ, ਪਰ ਇੱਕ ਸਾਲ ਦੇ ਅੰਦਰ-ਅੰਦਰ ਉਹਨਾਂ ਦਾ ਇਹ ਝੂਠ ਫੜਿਆ ਗਿਆ ਤੇ ਉਹਨਾਂ ਨੂੰ ਆਰਮੀ ਵਿੱਚੋਂ ਕੱਢ ਦਿੱਤਾ ਗਿਆ। ਫੇਰ ਉਹਨਾਂ ਨੇ ਰੇਲਵੇ ਵਿੱਚ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ, ਪਰ ਇੱਥੇ ਕਿਸੇ ਨਾਲ ਉਹਨਾਂ ਦਾ ਝਗੜਾ ਹੋ ਜਾਂਦਾ ਹੈ ਤੇ ਉਹਨਾਂ ਨੂੰ ਇੱਥੋਂ ਵੀ ਕੱਢ ਦਿੱਤਾ ਜਾਂਦਾ ਹੈ। ਸੈਂਡਰਸ ਫੇਰ ਤੋਂ ਆਪਣੀ ਮਾਂ ਕੋਲ ਵਾਪਸ ਚਲੇ ਗਏ ਤੇ ਫੇਰ ਉਹਨਾਂ ਦਾ ਵਿਆਹ ਵੀ ਹੋ ਗਿਆ, ਪਰ ਫੇਰ ਵੀ ਉਹ ਰਸਤਾ ਲੱਭੀ ਜਾ ਰਹੇ ਸੀ ਕਿ ਕਾਮਯਾਬੀ ਕਿਵੇਂ ਮਿਲੇਗੀ।
ਉਹਨਾਂ ਨੇ ਕ੍ਰੈਡਿਟ ਕਾਰਡ ਵੇਚੇ, ਫਿਰ ਉਹਨਾਂ ਨੇ ਇੱਕ ਨਾਉ ਬਣਾਉਣ ਵਾਲੀ ਕੰਪਨੀ ਖੋਲ੍ਹ ਲਈ। ਸੈਂਡਰਸ ਦੀ ਇਹ ਕੰਪਨੀ ਕਾਫੀ ਚੱਲ ਗਈ, ਖੂਬ ਪੈਸਾ ਕਮਾਇਆ ਤੇ ਭਾਰੀ ਮੁਨਾਫਾ ਵੀ ਹੋਇਆ। ਉਹਨਾਂ ਨੇ ਮੁਨਾਫੇ ਦਾ ਸਾਰਾ ਪੈਸਾ ਇੱਕ ਕੈਮੀਕਲ ਲੈਬ ਬਣਾਉਣ ਵਿੱਚ ਲਾ ਦਿੱਤਾ। ਪਰ ਉਸੇ ਟਾਈਮ ਇੱਕ ਹੋਰ ਵੱਡੀ ਕੰਪਨੀ ਨੇ ਕੈਮੀਕਲ ਲੈਬ ਖੋਲ੍ਹ ਦਿੱਤੀ ਤੇ ਸੈਂਡਰਸ ਦੀ ਲੈਬ ਬੁਰੀ ਤਰ੍ਹਾਂ ਅਸਫਲ ਹੋ ਗਈ। ਸੈਂਡਰਸ ਇੰਸ਼ੋਰੈਂਸ ਏਜੰਟ ਵੀ ਬਣੇ। ਫਿਰ ਉਹਨਾਂ ਨੇ ਲਾਅ ਦੀ ਪੜ੍ਹਾਈ ਕੀਤੀ ਤੇ ਲਾਇਰ ਬਣ ਗਏ, ਪਰ ਕੋਰਟ ਵਿੱਚ ਕਿਸੇ ਨਾਲ ਝਗੜਾ ਹੋ ਗਿਆ ਤੇ ਉਹਨਾਂ ਨੂੰ ਉੱਥੋਂ ਵੀ ਕੱਢ ਦਿੱਤਾ ਗਿਆ। ਪਰ ਉਹ ਰੁਕੇ ਨਹੀਂ ਤੇ ਹਰ ਅਸਫਲਤਾ ਤੋਂ ਕੁਝ ਸਿੱਖਿਆ ਤੇ ਅੱਗੇ ਵਧਦੇ ਚਲੇ ਗਏ। ਚਾਲੀ ਸਾਲ ਦੀ ਉਮਰ ਵਿੱਚ ਵੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਕਸੈਸ ਕਿਵੇਂ ਤੇ ਕਿਹੜੇ ਰਸਤੇ ਤੋਂ ਮਿਲੇਗੀ। ਬਸ ਉਹ ਚੱਲਦੇ ਹੀ ਜਾ ਰਹੇ ਸਨ। ਸੈਂਡਰਸ ਨੂੰ ਇੱਕ ਪੈਟਰੋਲ ਪੰਪ ਤੇ ਕੰਮ ਮਿਲ ਗਿਆ, ਪਰ ਰਿਸੈਸ਼ਨ ਆ ਗਿਆ ਤੇ ਉਹ ਪੈਟਰੋਲ ਪੰਪ ਵੀ ਬੰਦ ਹੋ ਗਿਆ। ਫੇਰ ਉਹਨਾਂ ਨੂੰ ਇੱਕ ਸਰਵਿਸ ਸਟੇਸ਼ਨ ਤੇ ਕੰਮ ਮਿਲ ਗਿਆ, ਪਰ ਉਹਨਾਂ ਦਾ ਮਨ ਨਹੀਂ ਸੀ ਲੱਗ ਰਿਹਾ ਇਸ ਕੰਮ ਵਿੱਚ ਵੀ। ਫੇਰ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਉਹ ਕੰਮ ਕੀਤਾ ਜਾਵੇ ਜਿਸ ਦਾ ਉਹਨਾਂ ਨੂੰ ਤਜਰਬਾ ਵੀ ਸੀ ਤੇ ਸ਼ੌਂਕ ਵੀ, ਕੁਕਿੰਗ ਦਾ। ਉਹਨਾਂ ਨੇ ਸਰਵਿਸ ਸਟੇਸ਼ਨ ਦੇ ਕੋਲ ਹੀ ਆਪਣਾ ਇੱਕ ਛੋਟਾ ਜਿਹਾ ਸਟਾਲ ਲਗਾ ਲਿਆ ਤੇ ਫ੍ਰੀ ਵਿੱਚ ਹੀ ਆਪਣੇ ਹੱਥ ਦਾ ਬਣਿਆ ਫਰਾਈਡ ਚਿਕਨ ਵੇਚਣ ਲੱਗ ਪਏ। ਉਹਨਾਂ ਨੇ ਦੇਖਿਆ ਕਿ ਲੋਕਾਂ ਨੂੰ ਉਹਨਾਂ ਦਾ ਟੇਸਟ ਬਹੁਤ ਪਸੰਦ ਆ ਰਿਹਾ ਸੀ, ਕਿਉਂਕਿ ਕਈ ਲੋਕ ਤਾਂ ਸਰਵਿਸ ਸਟੇਸ਼ਨ ਸਿਰਫ ਉਹਨਾਂ ਦਾ ਚਿਕਨ ਖਾਣ ਹੀ ਆ ਰਹੇ ਸਨ। ਉਹਨਾਂ ਨੇ ਸਰਵਿਸ ਸਟੇਸ਼ਨ ਦਾ ਕੰਮ ਛੱਡ ਕੇ ਆਪਣਾ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲ੍ਹ ਲਿਆ। ਇੱਕ ਵਾਰੀ ਕੈਂਟੁਕੀ ਦਾ ਗਵਰਨਰ ਉੱਥੋਂ ਗੁਜ਼ਰ ਰਿਹਾ ਸੀ। ਉਸ ਨੂੰ ਬਹੁਤ ਭੁੱਖ ਲੱਗੀ ਸੀ ਤੇ ਉਹ ਸੈਂਡਰਸ ਦੇ ਰੈਸਟੋਰੈਂਟ ਤੇ ਰੁਕ ਗਿਆ। ਇੱਥੇ ਉਸਨੇ ਫਰਾਈਡ ਚਿਕਨ ਖਾਧਾ ਤੇ ਉਸ ਨੂੰ ਇਹ ਇੰਨਾ ਪਸੰਦ ਆਇਆ ਕਿ ਉਸਨੇ ਖੁਸ਼ ਹੋ ਕੇ ਸੈਂਡਰਸ ਨੂੰ ਕੈਂਟੁਕੀ ਕਰਨਲ ਦੀ ਉਪਾਧੀ ਦੇ ਦਿੱਤੀ। ਇਸ ਤਰ੍ਹਾਂ ਉਹਨਾਂ ਦਾ ਫਰਾਈਡ ਚਿਕਨ ਕੈਂਟੁਕੀ ਕਰਨਲ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਸੈਂਡਰਸ ਦਾ ਰੈਸਟੋਰੈਂਟ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਫੇਰ ਤਿੰਨ ਚਾਰ ਸਾਲ ਬੀਤੇ ਤੇ ਉਹਨਾਂ ਦਾ ਝਗੜਾ ਹੋ ਗਿਆ। ਉਹਨਾਂ ਨੂੰ ਰੈਸਟੋਰੈਂਟ ਬੰਦ ਕਰਨਾ ਪੈ ਗਿਆ। ਫੇਰ ਉਹਨਾਂ ਨੇ ਦੂਸਰਾ ਰੈਸਟੋਰੈਂਟ ਖੋਲ੍ਹ ਲਿਆ, ਪਰ ਜ਼ਿੰਦਗੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਦੇ ਇਸ ਰੈਸਟੋਰੈਂਟ ਨੂੰ ਵੀ ਅੱਗ ਲੱਗ ਗਈ ਤੇ ਸਭ ਕੁਝ ਤਬਾਹ ਹੋ ਗਿਆ। ਫੇਰ ਉਹਨਾਂ ਨੇ ਤੀਸਰਾ ਰੈਸਟੋਰੈਂਟ ਓਪਨ ਕੀਤਾ, ਪਰ ਉਸ ਟਾਈਮ ਵਰਲਡ ਵਾਰ ਛਿੜ ਗਈ ਤੇ ਰਿਸੈਸ਼ਨ ਆ ਗਿਆ ਤੇ ਉਹਨਾਂ ਨੂੰ ਤੀਜਾ ਰੈਸਟੋਰੈਂਟ ਵੀ ਬੰਦ ਕਰਨਾ ਪਿਆ। ਕਰਨਲ ਨੂੰ ਇਸ ਸਭ ਤੋਂ ਇੰਨਾ ਤੇ ਸਮਝ ਆ ਹੀ ਚੁੱਕਾ ਸੀ ਕਿ ਫਰਾਈਡ ਚਿਕਨ ਨਾਲ ਉਹ ਦੁਨੀਆ ਭਰ ਵਿੱਚ ਮਸ਼ਹੂਰ ਹੋ ਸਕਦੇ ਹਨ।
ਉਹਨਾਂ ਨੇ ਇਸ ਦੀ ਰੈਸਿਪੀ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੈਂਡਰਸ ਨੇ ਸੋਚਿਆ ਕਿ ਉਹਨਾਂ ਨੇ ਇੰਨੀ ਵਾਰੀ ਰੈਸਟੋਰੈਂਟ ਓਪਨ ਕੀਤੇ, ਪਰ ਹਰ ਵਾਰੀ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਨੂੰ ਰੈਸਟੋਰੈਂਟ ਬੰਦ ਕਰਨੇ ਪੈ ਗਏ। ਉਹਨਾਂ ਨੇ ਫੈਸਲਾ ਲਿਆ ਕਿ ਉਹ ਆਪਣੀ ਫਰਾਈਡ ਚਿਕਨ ਦੀ ਰੈਸਿਪੀ ਅਲੱਗ-ਅਲੱਗ ਰੈਸਟੋਰੈਂਟਸ ਨੂੰ ਵੇਚਣਗੇ। ਉਹ ਅਲੱਗ-ਅਲੱਗ ਰੈਸਟੋਰੈਂਟਸ ਦੇ ਵਿੱਚ ਗਏ ਤੇ ਆਪਣੀ ਰੈਸਿਪੀ ਖਰੀਦਣ ਲਈ ਕਿਹਾ, ਪਰ ਪੂਰੇ ਇੱਕ ਹਜ਼ਾਰ ਨੌ ਵਾਰੀ ਰੈਸਟੋਰੈਂਟਸ ਨੇ ਉਹਨਾਂ ਦੀ ਰੈਸਿਪੀ ਰਿਜੈਕਟ ਕਰ ਦਿੱਤੀ। ਇੱਥੋਂ ਹੀ ਸੈਂਡਰਸ ਦੇ ਜਜ਼ਬੇ ਨੂੰ ਪਰਖਿਆ ਜਾ ਸਕਦਾ ਹੈ। ਇੱਕ ਆਮ ਇਨਸਾਨ ਵੱਧ ਤੋਂ ਵੱਧ ਪੰਜ ਜਾਂ ਦਸ ਵਾਰੀ ਕੋਸ਼ਿਸ਼ ਕਰਦਾ ਤੇ ਰਿਜੈਕਟ ਹੋਣ ਤੇ ਹਾਰ ਮੰਨ ਲੈਂਦਾ, ਪਰ ਉਹ ਇੱਕ ਹਜ਼ਾਰ ਨੌ ਵਾਰੀ ਹਾਰ ਝੱਲਣ ਤੋਂ ਬਾਅਦ ਵੀ ਟੁੱਟੇ ਨਹੀਂ। ਉਹਨਾਂ ਨੇ ਕਸਬਾ ਕਸਬਾ, ਸ਼ਹਿਰ ਸ਼ਹਿਰ ਅਲੱਗ-ਅਲੱਗ ਰੈਸਟੋਰੈਂਟ ਘੁੰਮੇ ਤੇ ਕਈ ਰਾਤਾਂ ਉਹਨਾਂ ਨੇ ਆਪਣੀ ਕਾਰ ਦੀ ਪਿੱਛੇ ਵਾਲੀ ਸੀਟ ਤੇ ਸੌਂ ਕੇ ਬਿਤਾਈਆਂ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਜਿਵੇਂ ਹੀ ਸਵੇਰੇ ਰੈਸਟੋਰੈਂਟ ਖੁੱਲ੍ਹੇਗਾ, ਉਹ ਸਭ ਤੋਂ ਪਹਿਲੇ ਰੈਸਟੋਰੈਂਟ ਦੇ ਮਾਲਕ ਨੂੰ ਮਿਲ ਕੇ ਰੈਸਿਪੀ ਸੁਣਾ ਦੇਣਗੇ, ਕਿਉਂਕਿ ਬਾਅਦ ਵਿੱਚ ਕਸਟਮਰਸ ਆਣੇ ਸ਼ੁਰੂ ਹੋ ਜਾਣਗੇ ਤੇ ਮਾਲਕ ਬਿਜ਼ੀ ਹੋ ਜਾਵੇਗਾ ਤੇ ਉਹਨਾਂ ਦੀ ਰੈਸਿਪੀ ਨੂੰ ਉਹ ਓਨੇ ਧਿਆਨ ਨਾਲ ਨਹੀਂ ਸੁਣ ਪਾਏਗਾ। ਕਮਾਲ ਇਹ ਹੋਇਆ ਕਿ ਇੱਕ ਵੱਡੇ ਰੈਸਟੋਰੈਂਟ ਨੇ ਉਹਨਾਂ ਦੀ ਇਸ ਰੈਸਿਪੀ ਨੂੰ ਸਵੀਕਾਰ ਕਰ ਲਿਆ ਤੇ ਇਸ ਤਰ੍ਹਾਂ ਇੱਕ ਹਜ਼ਾਰ ਦਸਵੀਂ ਵਾਰੀ ਉਹ ਕਾਮਯਾਬ ਹੋ ਗਏ। ਉਹਨਾਂ ਦਾ ਫਰਾਈਡ ਚਿਕਨ ਲੋਕਾਂ ਵਿੱਚ ਇੰਨਾ ਪਪੂਲਰ ਹੋਇਆ ਕਿ K F C ਦੀ ਫਰੈਂਚਾਈਜ਼ੀ ਖਰੀਦਣ ਲਈ ਇੱਕ ਤੋਂ ਬਾਅਦ ਇੱਕ ਰੈਸਟੋਰੈਂਟ ਲਾਈਨ ਵਿੱਚ ਲੱਗ ਪਏ। K F C ਦੇ ਆਊਟਲੈਟ ਸਿਰਫ ਅਮਰੀਕਾ ਵਿੱਚ ਹੀ ਨਹੀਂ, ਸਗੋਂ ਇੰਗਲੈਂਡ, ਕੈਨੇਡਾ, ਮੈਕਸੀਕੋ ਵਿੱਚ ਵੀ ਖੁੱਲ੍ਹਣ ਲੱਗ ਪਏ। ਉੱਨੀ ਸੌ ਚੌਂਹਠ ਤੱਕ K F C ਦੇ ਛੇ ਸੌ ਤੋਂ ਵੀ ਵੱਧ ਆਊਟਲੈਟ ਖੁੱਲ੍ਹ ਚੁੱਕੇ ਸਨ। Colonel Sanders ਨੇ ਦੋ ਮਿਲੀਅਨ ਡਾਲਰਸ ਵਿੱਚ K F C ਦੇ ਅਧਿਕਾਰ ਇਨਵੈਸਟਰਸ ਨੂੰ ਵੇਚ ਦਿੱਤੇ ਤੇ ਜੇ ਉਹ ਥੋੜ੍ਹਾ ਜਿਹਾ ਹੋਰ ਰੁਕ ਕੇ ਡੀਲ ਕਰਦੇ ਤਾਂ ਮਲਟੀ ਮਿਲੀਅਨਰ ਬਣ ਜਾਂਦੇ। ਸੋਲਾਂ ਦਸੰਬਰ ਉੱਨੀ ਸੌ ਅੱਸੀ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਤੇ ਉਹਨਾਂ ਦੀ ਮੌਤ ਤੋਂ ਛੇ ਸਾਲਾਂ ਦੇ ਬਾਅਦ ਕੰਪਨੀ ਕਿਤੇ ਦੀ ਕਿਤੇ ਪੁੱਜ ਗਈ। ਪੈਪਸੀਕੋ ਵਾਲਿਆਂ ਨੇ ਅੱਠ ਸੌ ਚਾਲੀ ਮਿਲੀਅਨ ਡਾਲਰ ਵਿੱਚ ਇਸ ਦੀ ਡੀਲ ਕੀਤੀ। ਉਸ ਵੇਲੇ ਤੱਕ ਕਰਨਲ ਜਿੰਦਾ ਨਹੀਂ ਸੀ, ਪਰ ਇਸ ਚੀਜ਼ ਦਾ ਅੰਦਾਜ਼ਾ ਉਹਨਾਂ ਨੂੰ ਵੀ ਨਹੀਂ ਸੀ ਕਿ ਉਹਨਾਂ ਨੇ ਦੁਨੀਆ ਨੂੰ ਇੰਨੀ ਵਿਲੱਖਣ ਰੈਸਿਪੀ ਦੇ ਦਿੱਤੀ ਕਿ ਅੱਜ ਇਸ ਦੇ ਤੀਹ ਹਜ਼ਾਰ ਤੋਂ ਵੀ ਵੱਧ ਆਊਟਲੈਟ ਹਨ। ਪਰ ਦੋ ਚੀਜ਼ਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਾਮਨ ਰਹੀਆਂ। ਪਹਿਲੀ ਫਰਾਈਡ ਚਿਕਨ ਦੀ ਰੈਸਿਪੀ ਤੇ ਦੂਜਾ Colonel Sanders ਦਾ ਚਿਹਰਾ, ਜਿਸ ਨੂੰ ਦੁਨੀਆ K F C ਵਾਲੇ ਅੰਕਲ ਦੇ ਨਾਂ ਨਾਲ ਜਾਣਦੀ ਹੈ।
ਜਾਂਦੇ ਜਾਂਦੇ Colonel Sanders ਨੇ ਤਿੰਨ ਕਮਾਲ ਦੀਆਂ ਗੱਲਾਂ ਕਹੀਆਂ। ਪਹਿਲੀ, ਅਗਰ ਤੁਹਾਨੂੰ ਹਾਰ ਮਿਲ ਰਹੀ ਹੈ ਤਾਂ ਇਸ ਨੂੰ ਸੀੜ੍ਹੀ ਦੀ ਤਰ੍ਹਾਂ ਯੂਜ਼ ਕਰੋ। ਇੱਕ ਇੱਕ ਸੀੜ੍ਹੀ ਚੜ੍ਹਦੇ ਜਾਓ ਤੇ ਆਪਣੀ ਮੰਜ਼ਿਲ ਤੱਕ ਪੁੱਜ ਜਾਓ। ਦੂਜਾ, ਤੁਹਾਡਾ ਹਾਰਡ ਵਰਕ ਦੁਨੀਆ ਦੇ ਹਰ ਟੌਨਿਕ ਨੂੰ, ਹਰ ਵਿਟਾਮਿਨ ਨੂੰ ਹਰਾ ਸਕਦਾ ਹੈ। ਤੇ ਤੀਜਾ, ਜੇ ਤੁਹਾਨੂੰ ਸੁਪਨੇ ਦੇਖਣਾ ਪਸੰਦ ਹੈ ਤੇ ਤੁਸੀਂ ਮਿਹਨਤ ਕਰਨ ਤੋਂ ਨਹੀਂ ਕਤਰਾਉਂਦੇ, ਤਾਂ ਆਪਣੇ ਸੁਪਨਿਆਂ ਨੂੰ ਇੱਜ਼ਤ ਦੇਣੀ ਸ਼ੁਰੂ ਕਰ ਦਿਓ। Colonel Sanders ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਨਾਕਾਮਯਾਬੀਆਂ ਆ ਜਾਣ, ਅਸਲ ਹਾਰ ਤਾਂ ਉਦੋਂ ਹੀ ਹੁੰਦੀ ਹੈ ਜਦੋਂ ਅਸੀਂ ਕੋਸ਼ਿਸ਼ ਹੀ ਕਰਨੀ ਛੱਡ ਦਿੰਦੇ ਹਾਂ। ਮਨ ਕੇ ਹਾਰੇ ਹਾਰ, ਮਨ ਕੇ ਜੀਤੇ ਜੀਤ। ਪੈਂਹਠ ਸਾਲ ਦੀ ਉਮਰ ਵਿੱਚ ਵੀ ਜੇਕਰ ਉਹ ਆਪਣੇ ਸੁਪਨਿਆਂ ਪਿੱਛੇ ਦੌੜ ਸਕਦੇ ਸਨ, ਤਾਂ ਅਸੀਂ ਕਿਉਂ ਨਹੀਂ? K F C ਸਿਰਫ ਇੱਕ ਬ੍ਰਾਂਡ ਨਹੀਂ, ਇੱਕ ਪ੍ਰੇਰਣਾ ਹੈ ਕਿ ਜੇ ਮਨ ਵਿੱਚ ਯਕੀਨ ਹੋਵੇ ਤਾਂ ਕਿਸੇ ਵੀ ਉਮਰ ਵਿੱਚ, ਕਿਸੇ ਵੀ ਹਾਲਾਤ ਵਿੱਚ ਕਾਮਯਾਬੀ ਹਾਸਲ ਕੀਤੀ ਜਾ ਸਕਦੀ ਹੈ। ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਅੱਗੇ ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਲਈ ਸ਼ੁਕਰੀਆ, ਅਲਵਿਦਾ।